ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਮੈਂ ਤੁਹਾਡਾ ਆਪਣਾ ਦਰਸ਼ਨ ਸਿੰਘ। ਅੱਜ ਅਸੀਂ ਫਿਰ ਇੱਕ ਅਲੱਗ ਵਿਸ਼ਾ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਇਆ ਜੀ ਮੈਂ। ਤੇ ਅੱਜ ਦਾ ਜਿਹੜਾ ਵਿਸ਼ਾ ਹੈ ਨਾ, ਉਹ ਵੀ ਆਪਣੀ ਜਿਹੜੀ ਆਮ ਜ਼ਿੰਦਗੀ ਦੇ ਨਾਲ, ਸਾਰਿਆਂ ਦੀ ਜ਼ਿੰਦਗੀ ਦੇ ਨਾਲ ਸੰਬੰਧਿਤ ਹੈ ਜੀ। ਇਹ ਜਿਹੜਾ ਅੱਜ ਦਾ ਵਿਸ਼ਾ ਹੈ ਜੀ, ਇਹ ਹੈ, ਕਹਿੰਦਾ, ਖੂਨ ਦੇ ਰਿਸ਼ਤਿਆਂ ਨੂੰ ਵੀ ਚੀਰ ਕੇ ਰੱਖ ਦਿੰਦੀ ਹੈ ਚੁਗਲੀ ਦੀ ਧਾਰ। ਦੋਸਤੋ, ਤੁਸੀਂ ਵੀ ਨਾ ਆਪਣੀ ਜ਼ਿੰਦਗੀ ਦੇ ਵਿੱਚ ਨੋਟ ਕੀਤਾ ਹੋਣਾ ਇਹ, ਅਕਸਰ ਆਪਾਂ ਸਾਰਾ ਦਿਨ ਗੱਲਾਂ ਬਾਤਾਂ ਦੇ ਵਿੱਚ ਵੀ ਨੋਟ ਕਰਦੇ ਹਾਂ ਕਿ ਜਿਹੜੀ ਚੁਗਲੀ ਹੁੰਦੀ ਹੈ ਨਾ, ਚੁਗਲੀ, ਉਹ ਕਹਿੰਦੇ ਕੁਛ ਕੁ ਲੋਕਾਂ ਨੂੰ ਉਹਦੇ ਵਿੱਚ ਇੰਨੀ ਕੁ ਮੁਹਾਰਤ ਹਾਸਲ ਹੁੰਦੀ ਹੈ ਚੁਗਲੀ ਦੇ ਵਿੱਚ ਕਿ ਉਹ ਮਤਲਬ ਖੂਨ ਦੇ ਰਿਸ਼ਤੇ, ਚਾਹੇ ਕਿੰਨਾ ਵੀ ਤੁਹਾਡਾ ਖੂਨ ਦਾ ਰਿਸ਼ਤਾ ਹੈ, ਤੁਸੀਂ ਬਹੁਤ ਤੁਹਾਡੀ ਆਪਸ ਚ ਬਣਦੀ ਹੈ, ਚਾਹੇ ਭਰਾਵਾਂ ਦੀ ਲਾ ਲਓ, ਚਾਹੇ ਪਰਿਵਾਰ ਦੀ ਲਾ ਲਓ, ਪਰ ਕੁਛ ਕੁ ਬੰਦਿਆਂ ਨੂੰ ਨਾ ਸਮਾਜ ਦੇ ਵਿੱਚ ਚੁਗਲੀ ਕਰਨ ਦੀ ਇੰਨੀ ਕੁ ਮੁਹਾਰਤ ਹਾਸਲ ਹੁੰਦੀ ਹੈ ਕਿ ਉਹ ਉਹਨਾਂ ਖੂਨ ਦੇ ਰਿਸ਼ਤਿਆਂ ਨੂੰ ਵੀ ਚੀਰ ਕੇ ਰੱਖ ਦਿੰਦੇ ਆ, ਅਲੱਗ ਕਰਕੇ ਰੱਖ ਦਿੰਦੇ ਆ। ਤੇ ਉਹਨਾਂ ਨੂੰ ਇੰਨਾ ਕੁ ਮਤਲਬ ਆਪਣੇ ਆਪ ਤੇ ਕੌਨਫੀਡੈਂਸ ਹੁੰਦਾ ਹੈ, ਪਤਾ ਨਹੀਂ ਤਾਂ ਕੌਨਫੀਡੈਂਸ ਹੁੰਦਾ ਉਹਨਾਂ ਨੂੰ ਆਪਣੇ ਆਪ ਤੇ, ਪਤਾ ਨਹੀਂ ਓਵਰ ਕੌਨਫੀਡੈਂਟ ਹੁੰਦੇ ਆ ਉਹ, ਪਰ ਫਿਰ ਵੀ ਉਹ ਇਹ ਹੈ ਕਿ ਜਿੱਥੇ ਵੀ ਕਿਤੇ ਜਾ ਕੇ ਉਹਨਾਂ ਨੂੰ ਇਹ ਲੱਗੇ ਵੀ ਇੱਥੇ ਇਸ ਪਰਿਵਾਰ ਦੇ ਮੈਂ ਟੁਕੜੇ ਕਰਨੇ ਆ, ਤਾਂ ਉਹ ਉਸ ਇੱਕ ਚੁਗਲੀ ਦੇ ਰੂਪ ਦੇ ਵਿੱਚ ਕਰ ਦਿੰਦੇ ਆ। ਆਪਾਂ ਅਕਸਰ ਦੇਖਦੇ ਹੀ ਆ ਕਿ ਕਿਸੇ ਵੀ ਤਰ੍ਹਾਂ ਚੁਗਲੀ ਨਾ ਇੱਕ ਮਤਲਬ ਦੋ ਤਿੰਨ ਤਰ੍ਹਾਂ ਦਾ ਜਿਹੜਾ ਆਪਾਂ ਇਹਨੂੰ ਜ਼ਿਕਰ ਕਰ ਸਕਦੇ ਹਾਂ, ਚੁਗਲੀ ਕਿਵੇਂ ਹੁੰਦੀ ਹੈ, ਕੀ ਹੁੰਦੀ ਹੈ। ਦੇਖੋ, ਇੱਕ ਤਾਂ ਹੁੰਦਾ ਵੀ ਕੋਈ ਬੰਦਾ ਕਿਸੇ ਦੀ ਗੱਲ ਉਹਦੀ ਪਿੱਠ ਪਿੱਛੇ ਕਰਦਾ ਹੈ, ਉਹ ਕਈ ਵਾਰ ਜੇ ਸਿਫਤ ਕਰਦਾ ਹੈ ਤਾਂ ਉਹਨੂੰ ਆਪਾਂ ਚੁਗਲੀ ਨਹੀਂ ਕਹਿ ਸਕਦੇ। ਚੁਗਲੀ ਦਾ ਮਤਲਬ ਹੈ, ਚੁਗਲੀ ਜਿਹੜਾ ਸ਼ਬਦ ਹੈ ਉਹ ਇੱਕ ਨੈਗੇਟਿਵ ਸ਼ਬਦ ਹੈ, ਇਹਨੂੰ ਪੋਜ਼ਿਟਿਵਲੀ ਨਹੀਂ ਕਹਿ ਸਕਦੇ ਵੀ ਇਹ ਚੁਗਲੀ ਕਰ ਰਿਹਾ ਸੀ। ਚੁਗਲੀ ਦਾ ਮਤਲਬ ਹੁੰਦਾ ਹੈ ਕਿ ਕਿਸੇ ਵੀ ਬੰਦੇ ਨੂੰ ਕਿਸੇ ਦੂਜੇ ਬੰਦੇ ਦੇ ਪ੍ਰਤੀ ਉਹਦੀ ਪਿੱਠ ਪਿੱਛੇ ਨੈਗੇਟਿਵ ਗੱਲਾਂ ਕਰਨੀਆਂ। ਤੇ ਕਈ ਬੰਦੇ ਤਾਂ ਇੰਨੇ ਕੁ ਪੱਕੇ ਹੁੰਦੇ ਨਾ ਚੁਗਲੀ ਕਰਨ ਦੇ ਵਿੱਚ ਕਿ ਉਹ ਤੁਹਾਨੂੰ ਚੁਗਲੀ ਕਰਨਗੇ ਵੀ ਨਹੀਂ ਕਿਸੇ ਦੀ, ਪਰ ਗੱਲਾਂ ਗੱਲਾਂ ਦੇ ਵਿੱਚ ਉਹ ਤੁਹਾਡੇ ਕੰਨਾਂ ਦੇ ਵਿੱਚ ਇਹੋ ਜਿਹੀਆਂ ਗੱਲਾਂ ਭਰ ਦੇਣਗੇ ਕਿ ਤੁਸੀਂ ਸੋਚਣ ਲਈ ਮਜਬੂਰ ਹੋ ਜਾਓਗੇ ਤੇ ਉਹ ਇੰਨਾ ਸਹੀ ਤੇ ਤੁਹਾਨੂੰ ਕਨਵਿੰਸ ਕਰ ਜਾਣਗੇ ਆਪਣੀਆਂ ਗੱਲਾਂ ਦੇ ਨਾਲ ਕਿ ਜਿਹੜੇ ਵੀ ਬੰਦੇ ਦੇ ਖਿਲਾਫ ਤੁਹਾਨੂੰ ਉਹ ਭੜਕਾ ਰਹੇ ਹੁੰਦੇ ਆ ਤੇ ਤੁਸੀਂ ਉਹਦੇ ਵਿੱਚ ਜਿਹੜਾ ਹੈ, ਉਹਦੀਆਂ ਗੱਲਾਂ ਦੇ ਵਿੱਚ ਆ ਕੇ ਕਿਤੇ ਨਾ ਕਿਤੇ ਤੁਹਾਡੇ ਜਿਹੜੇ ਦਿਲ ਔਰ ਦਿਮਾਗ ਦੇ ਵਿੱਚ ਫਰਕ ਪੈ ਜਾਂਦਾ ਹੈ ਤੇ ਹੌਲੀ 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 ਸੰਬੰਧਾਂ ਦੇ ਵਿੱਚ ਛੋਟਾ ਛੋਟਾ ਫਰਕ ਪੈਂਦਾ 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 ਅੱਗੇ ਚਲਿਆ ਜਾਂਦਾ ਹੈ। ਸੋ ਦੋਸਤੋ, ਆਪਾਂ ਨਾ ਆਪਣੀ ਜ਼ਿੰਦਗੀ ਦੇ ਵਿੱਚ ਇਹ ਵੀ ਇੱਕ ਕਾਮਯਾਬੀ ਦੇ ਵਿੱਚ ਸਾਡੇ ਬਹੁਤ ਜਿਹੜਾ ਸਾਨੂੰ ਪਿੱਛੇ ਲੈ ਕੇ ਜਾਂਦੀ ਹੈ ਚੀਜ਼ ਕਿ ਅਸੀਂ ਕੋਈ ਵੀ ਗੱਲ ਅਗਰ ਕੋਈ ਬੰਦਾ ਸਾਨੂੰ ਕਹਿੰਦਾ ਹੈ ਕਿਸੇ ਦੇ ਬਾਰੇ ਦੇ ਵਿੱਚ, ਜਾਂ ਭਾਵੇਂ ਸਾਡੇ ਦੋਸਤਾਂ ਦੇ ਬਾਰੇ ਚ, ਭਾਵੇਂ ਪਰਿਵਾਰ ਦੇ ਬਾਰੇ ਚ, ਭਾਵੇਂ ਸਾਡੇ ਨਾਰਮਲ ਕਿਸੇ ਜਾਣਕਾਰ ਦੇ ਬਾਰੇ ਦੇ ਵਿੱਚ ਕੋਈ ਗੱਲ ਕਰ ਰਿਹਾ, ਨੈਗੇਟਿਵ ਗੱਲ ਕਰ ਰਿਹਾ, ਤਾਂ ਉਹਨੂੰ ਕੁਇਕ ਐਕਸ਼ਨ ਲੈਣ ਤੋਂ ਪਹਿਲਾਂ, ਮਤਲਬ ਕੋਈ ਵੀ ਗੱਲ ਇੱਕਦਮ ਕੋਈ ਰਿਐਕਟ ਕਰਨ ਤੋਂ ਪਹਿਲਾਂ, ਕੋਈ ਰਿਐਕਸ਼ਨ ਲੈਣ ਤੋਂ ਪਹਿਲਾਂ, ਪ੍ਰਤੀਕਿਰਿਆ ਦੇਣ ਤੋਂ ਪਹਿਲਾਂ ਉਹਨੂੰ ਕਨਫਰਮ ਜ਼ਰੂਰ ਕਰ ਲਓ ਇਹ ਵੀ ਕਿਤੇ ਇਸ ਚੀਜ਼ ਨਾਲ ਸਾਡੇ ਵਿੱਚ ਕੋਈ ਫਰਕ ਤਾਂ ਨਹੀਂ ਪਾਇਆ ਗਿਆ। ਸੋ ਇਹ ਜਿਹੜੀ ਚੁਗਲੀ ਹੈ, ਚੁਗਲੀ ਜਿੰਨੇ ਕੁ ਪਰਫੈਕਟ ਹੁੰਦੇ ਆ ਚੁਗਲੀ ਕਰਨ ਵਾਲੇ ਨਾ, ਉਨੇ ਕੁ ਸਾਨੂੰ ਵੀ ਪਰਫੈਕਟ ਬਣਨਾ ਪਊਗਾ। ਨਹੀਂ ਤਾਂ ਸਾਡੇ ਜਿਹੜੇ ਸੰਬੰਧ ਹੈ, ਹੌਲੀ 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 ਉਹ ਲੋਕ ਸਮਾਜ ਦੇ ਵਿੱਚ ਖਤਮ ਕਰਦੇ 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 ਸਾਡੇ ਮਨਾਂ ਦੇ ਵਿੱਚ ਫਰਕ ਪਾ ਜਾਣਗੇ। ਸੋ ਜਦੋਂ ਵੀ ਕਿਤੇ ਕੋਈ ਤੁਹਾਨੂੰ ਬੰਦਾ ਕਹਿੰਦਾ, ਦੇਖੋ ਸਾਰੀਆਂ ਗੱਲਾਂ ਕਹੀਆਂ ਹੋਈਆਂ ਚੁਗਲੀ ਨਹੀਂ ਹੁੰਦੀਆਂ। ਇਹਨੂੰ ਆਪਾਂ ਜਦੋਂ ਵੀ ਕੋਈ ਗੱਲ ਕਰਦਾ ਇਸ ਤਰ੍ਹਾਂ ਦੀ, ਤਾਂ ਉਹਦੇ ਵਿੱਚ ਇੱਕਦਮ ਪ੍ਰਤੀਕਿਰਿਆ ਦੇਣ ਤੋਂ ਪਹਿਲਾਂ ਇਹ ਜ਼ਰੂਰ ਚੈੱਕ ਕਰ ਲਿਆ ਕਰੋ ਕਿ ਕੀ ਉਹ ਤੁਹਾਡੇ ਲਈ ਸੰਬੰਧਾਂ 'ਚ ਫਰਕ ਪਾਉਣ ਲਈ ਚੁਗਲੀ ਕੀਤੀ ਹੈ ਜਾਂ ਵੈਸੇ ਨਾਰਮਲੀ ਗੱਲ ਤੁਹਾਡੇ ਕੋਲ ਕੀਤੀ ਗਈ ਆ ਉਹ। ਇਹਦੇ ਬਾਰੇ ਸਾਨੂੰ ਬਹੁਤ ਜ਼ਿਆਦਾ ਜਿਹੜਾ ਉਹ ਧਿਆਨ ਰੱਖਣ ਦੀ ਲੋੜ ਪਊਗੀ। ਧੰਨਵਾਦ, ਸਤਿ ਸ਼੍ਰੀ ਅਕਾਲ।